ਸਰਕਾਰੀ ਪ੍ਰਾਇਮਰੀ ਸਕੂਲ ਅਨੋਹਾ ਨੇ ਟੂਰ ਵਿੱਚ ਸਕੂਲ ਦੇ ਵਿਕਾਸ ਕਾਰਜਾਂ ਸੰਬੰਧੀ ਸਕੂਲ ਦੀ ਸេចਰ ਪ੍ਰਧਾਨ ਸ਼੍ਰੀਮਤੀ ਦਰਸ਼ਨ ਕੌਰ ਜੀ ਉਹਨਾਂ ਦੇ ਨਾਲ ਉਹਨਾਂ ਦੇ ਉਪਕਾਰ ਜੋ ਹਸਪੰਤ ਸਰ ਕਮਜੀ ਜੀ ਸਨ ਜੀ ਮੌਜੂਦ ਹੈ ਰਹਾ ਸਕੂਲ ਦੇ ਮੈਡਮ ਸੀਨੀਅਰ ਵਰਦੀਪ ਕੌਰ ਜੀ ਮੈਂ ਮਾਸਟਰ ਸੇ ਪੈਂਜੀ ਅਨੋਹਾ ਉੁਰਵੇ ਜਿਹੜੇ ਵਿਕਾਸ ਕਾਰ ਚੱਲ ਰਿਹਾ ਉਹਦੇ ਬਾਰੇ ਥੋੜਾ ਜਿਹਾ ਅਸੀਂ ਸੰਗਤ ਨਾਲ ਗੱਲ ਕਰਨੀ ਕਰਾਦੇ ਸੀ ਉਹਨਾਂ ਨੂੰ ਦੱਸਣਾ ਚਾਹਦੇ ਸੀ ਇਹ ਪ੍ਰਾਈਮਰੀ ਸਕੂਲ ਜਿਹੜਾ ਆ ਲਗਭਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਭ ਤੋਂ ਵਧੀਆ ਸਕੂਲਾਂ ਵਿੱਚੋਂ ਸਕੂਲ ਆ ਇੱਥੇ ਐਸ ਵੇਲੇ ਬੇੜੇ ਦੇ ਵਿੱਚ ਫਰਸ਼ ਪੈ ਰਿਹਾ ਤਕਰੀਬਨ ਤਕਰੀਬਨ 13 ਕਿਐਰਪੋਰਟ ਦੇ ਆਸ-ਪਾਸ ਪਹਿਲਾਂ ਵੀ 5000 ਕਿਐਰਪੋਰਟ ਦੇ ਕਰੀਬ ਇੱਥੇ ਫਰਸ਼ ਪੈ ਚੁੱਕਾ ਅੱਗੇ ਆਲਰੇਡੀ ਇਸ ਸਕੂਲ ਵਿੱਚ ਬੱਚਿਆਂ ਦੇ ਲਈ ਬਹੁਤ ਸਾਰੀਆਂ ਫੈਸਿਲਿਟੀਆਂ ਆ ਮੌਦਕਾ ਪ੍ਰਵਾਂਧਿਆ ਉਹਦੇ ਨਾਲ ਨਾਲ ਸਕੂਲ ਦੇ ਵਿੱਚ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਕੋਰਟ ਫੂਲੀ ਉਹਨਾਂ ਦਾ ਦਫ਼ਤਰ ਵੀ ਆ ਤੇ ਬਲਾਕ ਦੇ ਸਾਰੇ ਟੀਚਰਾਂ ਦਾ ਜਿਹੜਾ ਕੰਮ ਕਰਿਆ ਇਸ ਦਫ਼ਤਰਾਂ ਹੀ ਹੁੰਦਾ ਔਰ ਬਲਾਕ ਦੇ ਸਾਰੇ ਸਕੂਲ ਜਿਹੜੇ ਆ ਪ੍ਰਾਇਮਰੀ ਆ ਚਾਹੇ ਮਿਡਲ ਆ ਚਾਹੇ ਸੀਨੀਅਰ ਥੰਡੀ ਚਾਹੇ ਆ ਉਹਨਾਂ ਸਾਰਿਆਂ ਲਈ ਕਿਤਾਬਾਂ ਤੇ ਜਿਹੜੇ ਰਸਣਿਆ ਸਾਰਾ ਸਕੂਲਾਂ ਹੀ ਹੋ ਕੇ ਜਾਂ ਸੈਂਟਰਾਂ ਹੀ ਹੋ ਕੇ ਜਾਂ ਇਸ ਬਲਾਕਾਂ ਹੀ ਹੋ ਕੇ ਜਾਂਦਾ ਦੇ ਸਕੂਲ ਦੇ ਵਿੱਚ ਸਾਰੇ ਵੀ ਸਕੂਲਾਂ ਜਿਹੜਾ ਵਾਈਟ ਪਾ ਜਿਹੜਾ ਰੰਗ ਚਾਇਆ ਜਾਏ ਉਹ ਇਚਨ ਪੇਂਟ ਚਾਇਆ ਗਿਆ ਹੁਣ ਰੰਗ ਸਾਰੇ ਨੂੰ ਉਹ ਫਾਈਨਲ ਟ੍ਰੈਕ ਦਿੱਤਾ ਜਾ ਰਿਹਾ ਤੇ ਉਹਦੇ ਵਿੱਚ ਲਗਭਗ ਸਾਨੂੰ 1 ਲੱਖ ਯਾਰ 1 ਲੱਖ ਜਿਹੜਾ ਹੈਗਾ ਉਸ ਦੀ ਜਿਹੜੀ ਮਦਦ ਆ ਜਗਵਿੰਦਰ ਸਿੰਘ ਪਰਮਾਰ ਯੂਐਸਏ ਵਾਲਿਆਂ ਵੱਲੋਂ ਦਿੱਤੀ ਗਈ ਆ ਤੇ ਹੋਰ ਵੀ ਜਿਹੜੇ ਸਾਰੇ ਕਾਰਜ ਆ ਕੋਈ ਸਕੂਲ ਨੂੰ ਮੈਜੇ ਆਮ ਲੋਕ ਘਟ ਆਉਂਦੇ ਆ ਉਹ ਕਿਤੇ ਮੈਨੂੰ ਰਾਹ ਵਾਤੇ ਕੋਈ ਮਿਲ ਪਵੇ ਤਾਂ ਮੈਂ ਗੱਲ ਕਰਾਣੇ ਜਾਂ ਸਕੂਲ ਆ ਗਿਆ ਉਹ ਦੇਖ ਲਓ ਤੇ ਇਹਦੇ ਵਿੱਚ ਨਾਲ ਹੀ ਜਿੱਥੇ ਸਾਡੇ ਸੀਆਰਸੀ ਰੋਮਿਆ ਉਸ ਦਾ ਹਾਲ ਵੀ ਲਗਭਗ ਗਿਆ ਕਾਫੀ ਵੱਡਾ ਹਾਲ ਬਣ ਗਿਆ ਇਹਦੇ ਵਿੱਚ ਸਾਰੇ ਬਲਾਕ ਦੇ ਟੀਚਰਾਂ ਦੇ ਜਿਹੜੇ ਸੈਮੀਨਾਰ ਲੱਗਦੇ ਆ ਅੱਜ ਸਾਨੂੰ ਇਸ ਕਾਲ ਦੀ ਬਹੁਤ ਖੁਸ਼ੀ ਆ ਕਿ ਲਾਸ਼ ਫੇਜ ਆ ਇਹ ਜਿਹੜਾ ਸਕੂਲ ਦੇ ਵਿੱਚ ਜਿਹੜਾ ਫਰਕ ਪੈ ਰਿਹਾ ਰੋੜੀ ਦੇ ਫਰਕ ਪੈ ਰਿਹਾ ਤੇ ਲਗਭਗ ਜਿਹੜਾ ਰੰਗ ਆ ਉਸ ਦੀ ਵੀ ਲਗਭਗ ਲਾਸ਼ ਫੇਜ ਤੇ ਕੰਮ ਚੱਲ ਰਿਹਾ ਮੈਂ ਜਿੰਨਾ ਵੀ ਬੰਦਿਆਂ ਨੇ ਗਿਰਾਏ ਵੀਰ ਚੱਲਣ ਇਹ ਗੱਲ ਨੂੰ ਸਮਝਿਆ ਪਈ ਜਿਹੜਾ ਇਹ ਸਕੂਲ ਵਿੱਚ ਅਸੀਂ ਪੜੇ ਆ ਇਹ ਸਕੂਲ ਨੂੰ ਅਸੀਂ ਸਾਡੇ ਬੱਚੇ ਪੜ੍ਹਦੇ ਆ ਹੁਣ ਦੇ ਤਾਂ ਬੱਚੇ ਸਾਡੇ ਕੋਲ ਘੱਟ ਪੜ੍ਹਦੇ ਆ ਪਰ ਜਿਨ੍ਹਾਂ ਦੇ ਵੀ ਬੱਚੇ ਪੜ੍ਹੇ ਆ ਜਾਂ ਪੜ ਚੁੱਕੇ ਆ ਆਪ ਪੜ੍ਹੇ ਆ ਉਹਨਾਂ ਸਾਰਿਆਂ ਨੂੰ ਵੀ ਆਪਣੇ ਸਕੂਲ ਬਾਰੇ ਬਹੁਤ ਚਾਣਖੜਾ ਚਾਹੀਦਾ ਫੈਕਟ ਲੀਟ ਘਟੋਟ ਸਕੂਲ ਆ ਕੇ ਦੇਖਣਾ ਚਾਹੀਦਾ ਵੀ ਸਕੂਲ ਵਿੱਚ ਕੀ ਕੀ ਬੱਚਿਆਂ ਲਈ ਚੂਲਟ ਹੈਗੀਆਂ ਕੀ ਇਹ ਚੂਲਟ ਜੜੀਆਂ ਆ ਕਿ ਜੰਗੇ ਮੋਰਤਪੁਰਾੋਂ ਜਿਹੜੇ ਸਕੂਲ ਵਾਲੇ ਜਿਹੜੀਆਂ ਚੰਗੀਆਂ ਅਕੈਡਮੀਆਂ ਹੈਗੀਆਂ ਉਹਨਾਂ ਦੇ ਮੁਕਾਬਲੇ ਕਿ ਕਿ ਉਹਨਾਂ ਤੋਂ ਉੱਪਰ ਆ। ਉਹ ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਆਪਾਂ ਸਕੂਲ ਆ ਕੇ ਦੇਖਾਂਗੇ। ਤੇ ਮੈਂ ਸਾਰੇ ਹੀ ਆਪਣੇ ਵੀਰਾਂ ਨੂੰ ਭੈਣਾਂ ਨੂੰ ਨਗਰ ਨਵਾਕੀ ਦੇ ਇਲਾਕੇ ਦੀ ਸੰਸ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਸਕੂਲ ਨੂੰ ਵਿਜ਼ਿਟ ਕਰੋ ਔਰ ਆਪਣੇ ਬੱਚਿਆਂ ਨੂੰ ਆਪਣੇ ਪੋਤੇ-ਪੋਤੀਆਂ ਨੂੰ ਇਸ ਸਕੂਲ ਵਿੱਚ ਪੜ ਲਾਓ ਤਾਂ ਕਿ ਸਾਨੂੰ ਸਾਰਾ ਸਹਿਯੋਗ ਮਿਲ ਸਕੇ। ਇਸੋ ਸਿਆ ਜੋ ਦੇ ਵਿੱਚ ਸਾਡੇ ਜਿੱਥੇ ਸਾਡੇ ਵਿਭਾਗ ਦਾ ਬਹੁਤ ਵੱਡਾ ਯੋਗਦਾਨ ਆ ਉੱਤੇ ਨਾਲ ਹੀ ਸਾਡੇ ਪਿੰਡ ਤੋਂ ਪਰਮਜੀਤ ਜੀ ਜਿਹੜੇ ਕਿ ਡੀਪੀਐਸ ਸੈਕੰਡਰੀ ਐਜੂਕੇਸ਼ਨ ਨਾਲ ਹੀ ਨੇ ਉਹਨਾਂ ਦਾ ਵੀ ਤੁਹਾਨੂੰ ਬਹੁਤ ਯੋਗ ਹੈ ਉਹਨਾਂ ਦੇ ਪਰਿਵਾਰ ਦਾ ਬਹੁਤ ਸਾਰਾ ਯੋਗਿਆ ਤੇ ਮੈਂ ਆਪਕਾ ਵੀ ਬਹੁਤ ਤਨਵਾਦ ਕਰਦਾ ਆ ਦੁਬਾਰਾ ਫਿਰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਕਿ ਭੇਜੋ ਇਸ ਸਕੂਲ ਵਿੱਚ ਜਿਹੜੇ ਅਸੀਂ ਚਾਰ ਟੀਚਰ ਅਸੀਂ ਪ੍ਰਾਈਵੇਟ ਤੌਰ ਤੇ ਰੱਖਿਆ ਆਪਣੇ ਤੌਰ ਤੇ ਉਹਨਾਂ ਦੀ ਮੈਨੇਜਮੈਂਟ ਜਿਹੜੀ ਆ ਮੈਡਮ ਡਾਕਟਰ ਕੋਜੀ ਕਰਦੇ ਆ ਉਹਨਾਂ ਵਿੱਚ ਇੱਕ ਟੀਚਰ ਰਾਡਿਆ ਐਮ ਐ ਬੀ ਐ ਗਿਆ ਮਨਪ੍ਰੀਤ ਕੌਰ ਡਾਕਟਰ ਆ ਰਣ ਸਿੰਘ ਜੀ ਰਿਟਾਇਰਡ ਸੀਐੱਜੀ ਇਹਨਾਂ ਮਲ ਘਟ ਨਹੀਂ ਪੜਿਓ ਜਿਹੜੇ ਟੀਚਰ ਅਸੀਂ ਰੱਖੇ ਵੀ ਆ ਉਹ ਵੀ ਲਾਡਿਆ ਕਿ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਸਨਮਾਨ ਅਸੀਂ ਪ੍ਰੋਪਰ ਸੈਲਰੀ ਤਾਂ ਨਹੀਂ ਦੇ ਸਕਦੇ ਸਰਕਾਰ ਵਾਂਗੂ ਪਰ ਕੁਝ ਕੁ ਕਰਦੇ ਆ ਕਿ ਉਹਨਾਂ ਨੂੰ ਬਕਵਾਦ ਜਿਹੜੀ ਆ ਫੂਡ ਦਿੱਤੀ ਜਾਂ ਕਰਕੇ ਉਹਨਾਂ ਦਾ ਸ਼ੌਕ ਆ ਬੱਚਿਆਂ ਨੂੰ ਪੜਾਉਂਦਾ ਉਹ ਆਪਣਾ ਕਿਸੇ ਬੱਚੇ ਨੂੰ ਪੜਾਉਂਦੇ ਆ ਇਹ ਤੁਹਾਨੂੰ ਚਾਹੀਦਾ ਹੈ ਫਿਰ ਤੁਸੀਂ ਆ ਕੇ ਸਕੂਲ ਨੂੰ ਦੇਖੋ ਅਤੇ ਆਪਣੇ ਬੱਚਿਆਂ ਨੂੰ ਹਰ ਟਾਈਮ ਇਹ ਸਹੂਲਤ ਕਰਾਓ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ